ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਬਾਈ ਤੁਹਾਨੂੰ ਪਤਾ ਹੀ ਆ ਸਾਰੇ ਪੰਜਾਬ ਨੂੰ ਯਾਰ, ਹਰਿਆਣੇ ਦੇ ਕੈਂਥਲ ਤੇ ਪਹਿਲਾਂ ਦੋ ਮੁੰਡਿਆਂ ਦੀ ਡੈਥ ਹੋ ਗਈ ਸੀਗੀ, Donkerਾਂ ਨੇ ਉਹਨਾਂ ਨੂੰ ਮਾਰਤਾ ਸੀਗਾ। ਤੇ ਇੱਕ ਹੋਰ ਮੁੰਡਾ ਵਾ, ਕਰਨ ਨਾਂ ਦਾ ਮੁੰਡਾ ਵਾ, ਇਹ ਪੰਜਾਬ ਦਾ ਮੁੰਡਾ ਵਾ, ਇਹਦੀ ਵੀ ਕੋਈ ਡੈਥ ਹੋਈ ਆ ਬਈ, ਡੌਂਕੀ ਲਾ ਰਿਹਾ ਸੀ ਭਰਾ, ਕਹਿੰਦੇ ਦਾਰੂ ਦੂਰੂ ਜ਼ਿਆਦਾ ਪੀਤੀ ਹੋਈ ਸੀ। ਤੇ ਬਾਕੀ ਸੱਚਾਈ ਦੱਸਦੇ ਨੇ, ਆਜੋ।
55 ਲੱਖ ਲਗਾ ਕੇ ਅਮਰੀਕਾ ਗਏ ਸੰਗਰੂਰ ਦੇ ਪਿੰਡ ਮੰਡਵੀ ਦੇ 19 ਸਾਲਾ ਕਰਨਦੀਪ ਸਿੰਘ ਦੀ ਦਰਿਆ ਵਿੱਚ ਡੁੱਬਣ ਕਰਕੇ ਮੌਤ ਹੋ ਗਈ। ਲਿਨ ਕਾਉਂਟੀ ਸ਼ੈਰਿਫ ਦਫ਼ਤਰ ਵੱਲੋਂ 31 ਅਕਤੂਬਰ ਨੂੰ ਜਾਰੀ ਕੀਤੀ ਗਈ ਜਾਣਕਾਰੀ ਮੁਤਾਬਕ ਕਰਨਦੀਪ ਦੀ ਦੇਹ 24 ਅਕਤੂਬਰ ਨੂੰ ਔਰੇਗਨ ਸੂਬੇ ਵਿਚਲੀ ਮਿਲ ਸਿਟੀ ਵਿੱਚ ਨਾਰਥ ਸੈਂਟੀਅਮ ਦਰਿਆ ਵਿੱਚੋਂ ਲੱਭੀ। ਡਾਕਟਰੀ ਜਾਂਚ ਵਿੱਚ ਮੌਤ ਦਾ ਕਾਰਨ ਐਕਸੀਡੈਂਟਲ ਡਰਾਊਨਿੰਗ, ਭਾਵ ਦੁਰਘਟਨਾ ਕਰਕੇ ਡੁੱਬਣਾ ਦੱਸਿਆ ਗਿਆ। ਪੁਲਿਸ ਨੂੰ ਪਤਾ ਲੱਗਾ ਸੀ ਕਿ ਕਰਨਦੀਪ ਸਿੰਘ ਨੂੰ 7 ਅਕਤੂਬਰ ਦੀ ਰਾਤ ਨੂੰ ਦਰਿਆ ਦੇ ਕੰਢੇ ਉੱਤੇ ਆਖਰੀ ਵਾਰ ਦੇਖਿਆ ਗਿਆ ਸੀ। ਉਹ ਇਸ ਵੇਲੇ ਡਰਿੰਕ ਕਰ ਰਿਹਾ ਸੀ ਤੇ ਉਹ ਦਰਿਆ ਵਿੱਚ ਚਲਾ ਗਿਆ। ਉਸ ਨੂੰ ਤੈਰਨਾ ਨਹੀਂ ਆਉਂਦਾ ਸੀ। ਉਸ ਵੇਲੇ ਉਸ ਦੇ ਨਾਲ ਮੌਜੂਦ ਦੋਸਤਾਂ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਚਾਅ ਨਹੀਂ ਹੋਇਆ। ਕਰਨਦੀਪ ਦੇ ਦੋਸਤਾਂ ਵੱਲੋਂ ਪੁਲਿਸ ਨੂੰ 8 ਅਕਤੂਬਰ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ। ਪੁਲਿਸ ਵੱਲੋਂ 2 ਹਫ਼ਤੇ ਤੋਂ ਵੱਧ ਸਮਾਂ ਉਸ ਦੀ ਭਾਲ ਕੀਤੀ ਗਈ। ਬੀਤੇ ਮੰਗਲਵਾਰ ਨੂੰ ਕਰਨਦੀਪ ਸਿੰਘ ਦੇ ਘਰ ਉਸ ਦੀ ਮੌਤ ਦੀ ਖਬਰ ਪਹੁੰਚੀ। ਇਸ ਘਟਨਾ ਮਗਰੋਂ ਉਸ ਦੇ ਪਰਿਵਾਰ ਅਤੇ ਸਬੰਧੀਆਂ ਵਿੱਚ ਡੂੰਘੇ ਸੋਗ ਦਾ ਮਾਹੌਲ ਹੈ। ਕਰਨਦੀਪ ਸਿੰਘ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਸਾਰੀ 2.5 ਕਿੱਲੇ ਜ਼ਮੀਨ ਵੇਚ ਕੇ ਚੰਗੇ ਭਵਿੱਖ ਦੀ ਆਸ ਵਿੱਚ ਕਰਨਦੀਪ ਸਿੰਘ ਨੂੰ ਅਮਰੀਕਾ ਭੇਜਿਆ ਸੀ। ਪਰਿਵਾਰ ਮੁਤਾਬਕ 2 ਸਾਲ ਤੋਂ ਵੱਧ ਸਮੇਂ ਪਹਿਲਾਂ ਅਮਰੀਕਾ ਗਿਆ ਕਰਨਦੀਪ ਸਿੰਘ ਗਰੋਸਰੀ ਸਟੋਰ ਵਿੱਚ ਕੰਮ ਕਰਦਾ ਸੀ ਅਤੇ ਉਸ ਦੀ ਕਮਾਈ ਨਾਲ ਹੀ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਕਰਨਦੀਪ ਸਿੰਘ ਦੇ ਪਿਤਾ ਡਰਾਈਵਰੀ ਕਰਦੇ ਸਨ। ਕਰਨਦੀਪ ਸਿੰਘ ਦਾ ਇੱਕ ਛੋਟਾ ਭਰਾ ਵੀ ਹੈ ਜੋ ਪੜ੍ਹਾਈ ਕਰਦਾ ਹੈ। ਕਰਨਦੀਪ ਦੇ ਪਰਿਵਾਰ ਵੱਲੋਂ ਉਸ ਦੀ ਮੌਤ ਨੂੰ ਲੈ ਕੇ ਸ਼ੰਕਾ ਵੀ ਜ਼ਾਹਰ ਕੀਤਾ ਗਿਆ ਸੀ।
ਉਹੀ ਮੁੰਡੇ ਕਹਿ ਰਹੇ ਨੇ, ਕਹਿੰਦੇ ਵੀ ਇਸ ਤਰ੍ਹਾਂ ਨਹਾਉਣ ਗਿਆ ਵੀ ਉਹਨੇ ਇਹ ਛਾਲ ਮਾਰੀ, ਵੀ ਛਾਲ ਉਹ ਮਾਰ ਨਹੀਂ ਸਕਦਾ ਜੀ, ਜਿੱਥੋਂ ਤੱਕ ਸਾਡਾ ਪਤਾ ਹੁੰਦਾ ਬੇਟੇ ਤੋਂ।
ਕਦੋਂ ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ?
ਸਾਡੇ ਨਾਲ 8 ਤਰੀਕ ਨੂੰ ਹੋਈ ਸੀ, 8 ਅਕਤੂਬਰ ਨੂੰ। 9 ਅਕਤੂਬਰ ਨੂੰ ਫੋਨ ਨਹੀਂ ਆਇਆ ਬੱਚੇ ਦਾ। ਉਸ ਤੋਂ ਬਾਅਦ ਸੁੱਚ ਆਫ ਆ ਰਿਹਾ ਜੀ। ਲਿਖਾ ਰੱਖਿਆ ਜੀ ਉੱਥੇ, ਗੁੰਮਸ਼ੁਦਾ ਦੀ ਲਿਖਾਈ ਹੋਈ ਸੀ ਰਿਪੋਰਟ ਤੇ ਭਾਲ ਚੱਲ ਰਹੀ ਸੀ। ਸਾਡੇ ਕੋਲ ਫੋਨ ਆਇਆ ਐ ਵੀ ਡੈੱਡ ਬੋਡੀ ਮਿਲੀ ਹੈ ਉੱਥੋਂ ਹੀ। ਦੇ ਜਾਣ ਤੋਂ ਪਹਿਲਾਂ ਤਾਂ ਬਥੇਰੇ।
ਇੱਦਾਂ ਬਈ ਗੱਲ ਯਾਰ, ਆਪਾਂ ਇੰਨੇ ਰੁਪਏ ਲਗਾ ਕੇ ਬਈ ਜ਼ਮੀਨ ਜਾਇਦਾਦ ਸਾਰਾ ਕੁਝ ਵੇਚ ਕੇ, ਲੋਨ ਚੱਕ ਕੇ ਆਪਾਂ ਆਪਣੇ ਪੁੱਤ ਨੂੰ ਆਪ ਹੀ ਮਤਲਬ ਮਰਨ ਲਈ ਭੇਜ ਭੂਜ ਦਿੰਦੇ ਹਾਂ। ਕੋਈ ਵਿਰਲਾ ਬੰਦਾ ਹੁੰਦਾ ਜਿਹਦੇ ਬਈ ਯਾਰ ਕਿਸਮਤ ਤੇਜ਼ ਹੋਵੇ, ਹੈ ਨਾ। ਅੱਜ ਦੇ ਹਾਲਾਤ ਅਮਰੀਕਾ ਦੇ ਇਹ ਨੇ, ਉਹ ਤਾਂ ਯਾਰ ਉੱਥੋਂ ਭਰ ਭਰ ਭੇਜਦੇ ਪਏ ਨੇ, ਤੇ ਆਪਾਂ ਐਡੇ ਮੂਰਖ ਹੋ ਗਏ ਹਾਂ ਯਾਰ ਕਿ ਆਪਾਂ ਹਜੇ ਵੀ ਕਹੀ ਜਾਂਦੇ ਹਾਂ ਬਾਈ 50 ਲੱਖ, 2 ਕਰੋੜ ਰੁਪਈਆ ਭੇਜੋ ਜਵਾਕ ਬਾਹਰ, ਜ਼ਮੀਨਾਂ ਵੇਚਦੇ ਹੋ, ਲੋਨ ਚੱਕਦੇ ਹੋ। ਤੇ ਸਮਝ ਯਾਰ, ਇਹ ਮਾਂ ਬਾਪ ਨੂੰ ਸਮਝਣਾ ਚਾਹੀਦਾ ਯਾਰ। ਮੁੰਡੇ, ਅੱਜ ਕੱਲ੍ਹ ਦੇ ਮੁੰਡੇ ਤਾਂ ਉਹਨਾਂ ਦਾ ਤਾਂ ਕਹਿਣਾ ਹੋਵੇ ਕਿ ਸਾਨੂੰ ਭੇਜੋ ਬਾਈ, ਭੇਜੋ ਬਾਹਰ। ਥੋੜ੍ਹਾ ਜਿਹਾ ਯਾਰ ਮਾਂ ਬਾਪ ਨੂੰ ਸਮਝ ਚਾਹੀਦੀ ਆ ਕਿ ਕੀ ਕੀ ਅਮਰੀਕਾ 'ਚ ਹੋ ਰਿਹਾ ਵਾ ਤੇ ਤੁਸੀਂ ਕਿਉਂ ਕਰ ਰਹੇ ਹੋ ਯਾਰ ਇਹ ਕੰਮ। ਫਿਰ ਪੁੱਤ ਇਕੱਲੇ ਇਕੱਲੇ ਪੁੱਤ ਹੁੰਦੇ ਨੇ, ਜਦੋਂ ਚਲੇ ਜਾਂਦੇ ਨੇ ਫਿਰ ਤੁਸੀਂ ਕਹਿੰਦੇ ਹੋ ਰੱਬਾ ਕਿਉਂ ਹੋ ਗਿਆ, ਰੱਬਾ ਕਿਉਂ ਹੋ ਗਿਆ। ਤੁਸੀਂ ਆਪ ਹੀ ਸਟੈਪ ਚੱਕਣ ਤੋਂ ਪਹਿਲਾਂ ਸੋਚੋ ਯਾਰ ਇਹ ਕੰਮ।
ਸੁਪਨੇ ਆਣੀ ਆ।
ਨਾ ਉਹ ਜ਼ਮੀਨ ਰਹੀ, ਨਾ ਸਾਡਾ ਬੱਚਾ ਰਿਹਾ। ਪਰਿਵਾਰ ਬਹੁਤ ਸਦਮੇ 'ਚ ਹੈ। ਕੋਈ ਅਜੇ ਕੁਛ ਨਹੀਂ ਕਮਾਇਆ ਕਰਿਆ ਉਹਨੇ, ਕੀ ਕਰ ਲਿਆ ਦੱਸੋ 2-2.5 ਸਾਲਾਂ ਦੇ ਵਿੱਚ।
ਬੜਾ ਵਧੀਆ ਪਰਿਵਾਰ ਸੀ, ਗਰੀਬ ਪਰਿਵਾਰ ਸੀ ਜੀ। ਇਹਨਾਂ ਨੇ ਪੈਲੀ ਪੁਲੀ ਜ਼ਮੀਨ ਵੇਚ ਕੇ ਮੁੰਡਾ ਬਾਹਰ ਘੱਲਿਆ ਸੀ ਜੀ। ਗਰੀਬ ਪਰਿਵਾਰ ਹੈ ਜੀ। ਇਹ ਆਪਣਾ ਘੱਲਿਆ ਸੀ, ਚਲੋ ਉੱਥੇ ਜਾ ਕੇ ਕਮਾਈ ਕਰੇਗਾ। ਉੱਥੇ ਜਾ ਕੇ ਆ ਕੋਈ ਰੱਬ ਦਾ ਭਾਣਾ ਬੀਤ ਗਿਆ ਜੀ।
ਇੱਕ ਪਰਿਵਾਰਕ ਮੈਂਬਰ ਨੇ BBC ਨੂੰ ਦੱਸਿਆ ਕਿ ਮ੍ਰਿਤਕ ਕਰਨਦੀਪ ਸਿੰਘ ਦਾ ਸਰੀਰ ਭਾਰਤ ਲਿਆਂਦੇ ਜਾਣ ਦੀ ਸਥਿਤੀ ਵਿੱਚ ਨਹੀਂ ਹੈ। ਇਸ ਲਈ ਉਹਨਾਂ ਦੀ ਮੰਗ ਹੈ ਕਿ ਅੰਤਿਮ ਰਸਮਾਂ ਲਈ ਮਾਪਿਆਂ ਨੂੰ ਅਮਰੀਕਾ ਭੇਜੇ ਜਾਣ ਦਾ ਪ੍ਰਬੰਧ ਕੀਤਾ ਜਾਵੇ। ਲਿਨ ਕਾਉਂਟੀ ਸ਼ੈਰਿਫ ਦੀ ਪੁਲਿਸ ਮੁਤਾਬਕ ਉਹ ਕੌਂਸਲੇਟ ਜਨਰਲ ਆਫ ਇੰਡੀਆ ਦੇ ਸੰਪਰਕ ਵਿੱਚ ਹਨ ਅਤੇ ਕਰਨਦੀਪ ਸਿੰਘ ਦੇ ਪਰਿਵਾਰ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਨ।
ਆਹੀ ਬਈ ਗੱਲ ਸੀਗੀ ਯਾਰ। ਤੇ ਬਾਕੀ ਯਾਰ ਬਈ ਮੈਂ ਸਾਰੇ ਮਾਂ-ਬਾਪਾਂ ਨੂੰ ਇਹੀ ਕਹੂੰਗਾ, ਤੁਸੀਂ ਮੇਰੀ ਵੀਡੀਓ ਅੱਜ ਜ਼ਰੂਰ ਸ਼ੇਅਰ ਕਰਿਓ ਯਾਰ ਸਾਰੇ ਮਾਂ-ਬਾਪ ਨਾਲ ਜਿਹੜੇ ਆ ਸੋਚਦੇ ਪਏ ਨੇ ਬਾਹਰ ਬੂਹਰ ਭੇਜਣ ਨੂੰ ਅਮਰੀਕਾ। ਉੱਥੇ ਬਈ ਹਾਲਾਤ ਬਹੁਤ ਮਾੜੇ ਨੇ ਯਾਰ। ਹੁਣ ਤੁਹਾਨੂੰ ਪਤਾ ਹੀ ਹੈ ਬਈ, ਮਤਲਬ ਅਮਰੀਕਾ 'ਚ ਹਾਲਾਤ ਬਹੁਤ ਮਾੜੇ ਨਹੀਂ, ਮਤਲਬ ਕਿ ਉੱਥੇ ਯਾਰ Donker ਜਿਹੜੇ ਉਹ ਮਾਰੀ ਮੁਰੀ ਜਾਂਦੇ ਨੇ ਜਵਾਕਾਂ ਨੂੰ। ਆਹ ਨਿਊਜ਼ਾਂ ਤਿੰਨ ਚਾਰ ਇਕੱਠੀਆਂ ਹੀ ਆ ਗਈਆਂ ਨੇ। ਤੇ ਮੇਰਾ ਭਰਾ, ਮੇਰੀ ਭੈਣ, ਜ਼ਰੂਰ ਸੁਨੇਹਾ ਲਾਇਓ ਆਪਣੇ ਮਾਂ-ਬਾਪ ਨੂੰ, ਆਪਣੇ ਅੰਕਲ ਆਂਟੀ ਨੂੰ ਕਿ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਇੰਨੇ ਰੁਪਈਏ ਯਾਰ, 50-50 ਲੱਖ ਰੁਪਇਆ ਲਾ ਦੇਣਾ, ਫਿਰ ਕੱਲ੍ਹ ਨੂੰ ਆਪਣਾ ਪੁੱਤ ਹੀ ਯਾਰ ਚਲੇ ਜਾਣਾ, ਫਿਰ ਕੀ ਸਮਝਦੇ ਪਏ ਹੋ ਨਾ ਗੱਲ ਨੂੰ? ਬਸ ਇਹ ਹੈ ਕਿ ਇੱਥੇ 10, 15, 20 ਲੱਖ ਲਾ ਕੇ ਇੱਥੇ ਕੋਈ ਕੰਮ ਕੁਮ ਕਰ ਲਓ ਜਾਂ ਯੂਰਪ ਵਰਗੀ ਕੰਟਰੀ ਚੱਲ ਜਾਓ ਬਈ, ਜੇ ਬਾਹਲਾ ਹੀ ਤੁਹਾਨੂੰ ਹੈਗਾ ਵਾ ਕਿ ਮੈਂ ਬਾਹਰ ਜਾਣਾ, ਬਾਹਰ ਜਾਣਾ ਵਾ। ਤੇ ਬਸ ਬਾਈ ਇੰਨੀ ਕੁ ਵੀਡੀਓ ਸੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਬਾਈ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।